ਪਟਿਆਲਾ ਦੇ ਮੁੱਖ ਬੱਸ ਅੱਡੇ ਤੇ ਚੱਲ ਰਿਹਾ ਧਰਨਾ ਹੁਣ ਸਥगित ਕਰ ਦਿੱਤਾ ਗਿਆ ਹੈ ਕਿਉਂਕਿ ਹੁਣ ਨਵੀਆਂ ਬੱਸਾਂ ਲਈ ਟੈਂਡਰ ਦੀ ਤਾਰੀਖ ਅੱਗੇ ਵਧਾ ਦਿੱਤੀ ਗਈ ਹੈ ਦੱਸਦੀ ਹੈ ਕਿ ਪੀਆਰਟੀਸੀ ਅਤੇ ਪਨਬੱਸ ਕਰਮਚਾਰੀਆਂ ਦੇ ਵੱਲੋਂ ਜਾਮ ਲਗਾਇਆ ਗਿਆ ਸੀ ਪਰ ਹੁਣ ਇਹ ਜਾਮ ਹਟਾ ਲਿਆ ਗਿਆ ਹੈ ਕਿਉਂਕਿ ਨਵੀਆਂ ਬੱਸਾਂ ਲਈ ਟੈਂਡਰ ਦੀ ਤਾਰੀਖ ਹੁਣ ਆਉਣ ਵਾਲੀ 31 ਅਕਤੂਬਰ ਤੱਕ ਵਧਾ ਦਿੱਤੀ ਗਈ ਹੈ ਇਸ ਦੇ ਨਾਲ ਹੀ ਉਸ ਸਮੇਂ ਤੱਕ ਦੇ ਦਿੱਤੇ ਗਏ ਸਾਰੇ ਪ੍ਰੋਗਰਾਮ ਵੀ ਮੁਅਤਲ ਕਰ ਦਿੱਤੇ ਗਏ ਨੇ ਇਸ ਸਬੰਧ ਵਿੱਚ ਕਰਮਚਾਰੀਆਂ ਨੇ ਕਿਹਾ ਹੈ ਕਿ ਸਰਕਾਰ ਦੀਆਂ ناکਾਮੀਆਂ ਕਾਰਨ ਹੀ ਸਾਨੂੰ ਵਾਰ-ਵਾਰ ਸੜਕਾਂ ਤੇ ਉਤਰਨਾ ਪੈ ਰਿਹਾ ਹੈ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਹੀ ਸਾਨੂੰ ਅਜਿਹਾ ਕਰਨ ਦੇ ਲਈ ਮਜਬੂਰ ਕਰਦੀ ਹੈ ਹੁਣ ਵੀ ਉਹਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਤੇ ਕਾਰਵਾਈ ਨਹੀਂ ਹੋਈ ਤਾਂ ਉਹ ਮੋੜ ਤੋਂ ਅੰਦੋਲਨ ਸ਼ੁਰੂ ਕਰਨਗੇ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ ਪੰਜਾਬ ਰੋਡਵੇਜ ਬਨਵਸ ਪੀਆਰਟੀਸੀ ਕੰਟਰੈਕਟਰ ਵਰਕਰ ਜੀ ਸੁਬੇ ਦਾ ਮੀਤ ਪ੍ਰਧਾਨ ਹੈ ਜੀ ਅੱਜ ਕਿਵੇਂ ਦਾ ਪ੍ਰੋਟੈਸਟ ਹੈ ਜੀ ਤੁਹਾਡਾ ਅੱਜ ਸਾਡਾ ਪੂਰੇ ਪੰਜਾਬ ਦੇ ਵਿੱਚ ਪ੍ਰੋਟੈਸਟ ਹੈ ਜੀ 1 ਕਿਲੋਮੀਟਰ ਸਕੀਮ ਦੀਆਂ ਬੱਸਾਂ ਦੇ ਪ੍ਰਤੀ ਜੋ ਸਰਕਾਰ ਲੈ ਕੇ ਆਈ ਹੈ ਦੋਨਾਂ ਪਭਾਗਾਂ ਦੇ ਵਿੱਚ ਪੀਆਰਟੀਸੀ ਤੇ ਬਨਵਸ ਅਸੀਂ ਉਹਦਾ ਵਿਰੋਧ ਕਰ ਰਹੇ ਹਾਂ ਜੀ ਕਿਉਂਕਿ ਸਰਕਾਰ ਵੱਲੋਂ ਵੱਡੇ ਵੱਡੇ ਦੁਆਵੇ ਕੀਤੇ ਗਏ ਸੀਗੇ ਵੀ ਅਸੀਂ ਇੱਥੇ ਆ ਕੇ ਅੰਗਰੇਜ਼ ਨੌਕਰੀਆਂ ਕਰਨਗੇ ਪਰ ਕਿਤੇ ਨਾ ਕਿਤੇ ਸਾਡੇ ਕੱਚੇ ਮੁਲਾਜ਼ਮਾਂ ਨੂੰ ਜਿਹੜੇ 10 10 12 12 ਹਜ਼ਾਰ ਤੇ ਕੰਮ ਕਰ ਰਹੇ ਆ ਉਹਨਾਂ ਨੂੰ ਨੁਗੜੀਆਂ ਤਨਖਾਹਾਂ ਤੇ ਕੰਮ ਕਰ ਰਹੇ ਆ ਉਹਨਾਂ ਨੂੰ ਖਾਸਾ ਵੀ ਜਿਹੜੀਆਂ ਕਿਲੋਮੀਟਰ ਗੱਡੀਆਂ ਨੇ ਇਹ ਪੈਣ ਨਾਲ ਸਾਡੀਆਂ ਜਿਹੜੀਆਂ ਨੌਕਰੀਆਂ ਨੇ ਉਹ ਦਾਤੇ ਲੱਗਣਗੀਆਂ ਨੌਕਰੀਆਂ ਚਲੇ ਜਾਣਗੀਆਂ ਜਿਸ ਕਾਰਨ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਪ੍ਰੋਟੈਸਟ ਹੈ ਉਹ ਸ਼ੁਰੂ ਕੀਤਾ ਹੈ ਭਾਜੀ ਕਿ ਕਿੰਨੇ ਤੋਂ ਕਿੰਨੇ ਦਾ ਪ੍ਰੋਟੈਸਟ ਹੈ ਜੀ ਦਾ ਇਹ ਪ੍ਰੋਟੈਸਟ ਸਾਡਾ ਹੈਗਾ ਭਾਜੀ ਲਗਭਗ 12 ਵਜੇ ਤੋਂ ਸਟਾਰਟ ਇਹ ਸ਼ਾਮ ਤੱਕ ਪ੍ਰੋਟੈਸਟ ਚੱਲੇਗਾ ਕੱਲ ਤੋਂ ਸਾਡੀ ਜਿਹੜੀ ਹੜਤਾਲ ਹੈਗੀ ਉਹ ਸ਼ੁਰੂ ਹੋਏਗੀ ਤੇ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਰਹਿਸ਼ ਅੱਗੇ ਆਪਣੀਆਂ ਮੰਗਾਂ ਪ੍ਰਤੀ ਰੋਸ ਪ੍ਰਦਰਸ਼ਨ ਕਰਨ ਵਾਸਤੇ ਕੱਲੂ ਚੰਡੀਗੜ੍ਹ ਜਾਵਾਂਗੇ। ਤੇ ਬਾਈ ਜੀ ਕਿੰਨੀਆਂ ਜਗ੍ਹਾਾਂਾਂ ਦੇ ਉੱਪਰ ਪੂਰੇ ਪੰਜਾਬ 'ਚ ਜਿਹੜਾ ਇਹ 6 ਜਗ੍ਹਾਾਂ ਤੇ ਹੋ ਰਿਹਾ ਜੀ ਅਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ, ਸੰਗਰੂਰ, ਚੰਡੀਗੜ੍ਹ। ਰੋਡ ਬੰਦ ਨੇ ਜੀ। ਹਾਂਜੀ ਹਾਂ ਚਾਰ ਮੁੱਖ ਪੰਜ ਮੁੱਖ ਮਾਰਗ ਬੰਦ ਨੇ ਜਲੰਧਰ ਤੇ ਪਟਿਆਲੇ ਦੇ ਦੋ ਚੌਕ ਬੰਦ ਨੇ ਜੀ। ਤੇ ਬਾਈ ਜੀ ਕਿੰਨੇ ਮੁਲਾਜ਼ਮ ਨੇ ਜਿਹੜੇ ਹਿੱਸਾ ਲੈ ਰਹੇ ਨੇ? ਲੋਕਾਂ ਨੂੰ ਪਰੇਸ਼ਾਨੀ ਸਾਹਮਣਾ ਇਹ ਲੋਕਾਂ ਨੂੰ ਪਰੇਸ਼ਾਨੀ ਮੈਂ ਥੋੜੇ ਚੈਨਲ ਦੇ ਮਦਰ ਨੂੰ ਦੱਸਣਾ ਹੈ ਲੋਕਾਂ ਨੂੰ ਪਰੇਸ਼ਾਨ ਕਰਨ ਵਾਸਤੇ ਸਰਕਾਰ ਤੇ ਮੈਨੇਜਮੈਂਟ ਦਾ ਹੱਥ ਹੈ ਜੀ ਸਾਡੀ ਮੰਗ ਹੈ ਵੀ ਵਿਭਾਗ ਦੇ ਵਿੱਚ ਬੱਸਾਂ ਪਾਈਆਂ ਜਾਣ ਕਿਉਂਕਿ ਅਸੀਂ ਪਿੰਡਾਂ ਦੇ ਰਹਿਣ ਵਾਲੇ ਆ ਸਾਡੇ ਨਾਲ ਸਾਡੀਆਂ ਮਾਮਾ ਸਾਡੀਆਂ ਭੈਣਾਂ ਸਾਡੇ ਬਜ਼ੁਰਗ ਰੋਜ਼ ਸਫ਼ਰ ਕਰਦੇ ਨੇ ਇੱਕ ਬੱਸ ਦੇ ਵਿੱਚ 100-100 ਸਵਾਰੀਆਂ ਜਿਹੜੀ ਉਹ ਸਫ਼ਰ ਕਰਨ ਲਈ ਮਜਬੂਰ ਆ ਲਗਭਗ ਸਾਢੇ 3 ਸਾਲ ਸਰਕਾਰ ਬਣੀ ਨੂੰ ਹੋ ਗਏ ਵਿਭਾਗ ਦੇ ਵਿੱਚ ਇੱਕ ਵੀ ਬੱਸ ਹੈ ਜਿਹੜੀ ਹਾਲ ਤੱਕ ਨਹੀਂ ਪਾਈ ਗਈ ਨਵੀਂ ਜਿਸ ਕਰਕੇ ਸਾਡਾ ਇਹ ਜਿਹੜਾ ਰੋਸ ਪ੍ਰਦਰਸ਼ਨ ਹੈ ਇਹ ਅਜੇ ਕੀਤਾ ਗਿਆ ਉਹ ਗੱਲਬਾਤ ਕਰਨ ਲਈ ਹੈ ਬਿਲਕੁਲ ਹਾਲ ਤੱਕ ਕਿਸੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਸੱਦਾ ਨਹੀਂ ਆਇਆ ਜੀ ਜੇਕਰ ਸਰਕਾਰ ਟੈਂਡਰ ਰੱਦ ਨਹੀਂ ਕਰਦੀ ਤਾਂ ਅਸੀਂ ਜਿਹੜਾ ਹੜਤਾਲ ਵਗੈਰਾ ਤੇ ਅੱਗੇ ਚੰਡੀਗੜ੍ਹ ਪ੍ਰੋਟੈਸਟ ਕਰਨ ਲਈ ਮਜਬੂਰ ਹੋਵਾਂਗੇ